ਜਿਹੜਾ ਨਿਰੰਕਾਰ ਦਾ, ਅਕਾਲ ਪੁਰਖ ਦਾ ਸੱਚਾ ਪ੍ਰਚਾਰ ਹੁੰਦਾ ਹੈ, ਇਸ ਦੀ ਹਮੇਸ਼ਾ ਵਿਰੋਧਤਾ ਹੀ ਹੋਈ ਹੈ ਤੇ ਅੱਜ 550 ਸਾਲ ਹੋ ਗਏ, ਸਰਕਾਰ ਨੇ ਆਪਣਾ ਕਦੇ ਵੀ ਸਾਥ ਨਹੀਂ ਦਿੱਤਾ। ਜਦੋਂ ਮੌਕਾ ਮਿਲਦਾ ਹੈ, ਗੁਰੂ ਨਾਨਕ ਦੇਵ ਤੋਂ ਲੈ ਕੇ ਤੇ ਅੱਜ ਆਪਾਂ ਉਹਨਾਂ ਦੇ ਬੱਚੇ ਆ, ਉਹਨਾਂ ਨੇ ਸਾਡੇ ਉੱਪਰ ਕਿਸੇ ਨਾ ਕਿਸੇ ਹਿਸਾਬ ਨਾਲ ਧੱਕਾ ਕਰਨਾ ਹੀ ਕਰਨਾ। ਇਸ ਕਰਕੇ ਨਿਰੰਕਾਰ ਦੇ ਆਪਾਂ ਬੱਚੇ ਆ ਤੇ ਨਿਰੰਕਾਰ ਨੂੰ ਪਤਾ ਹੈ ਵੀ ਇਹਨਾਂ ਸੰਸਾਰ ਦੇ ਵਿੱਚ ਜਾਣਾ, ਇਹਨਾਂ ਮੇਰੀ ਗੱਲ ਕਰਨੀ ਹੈ, ਮੇਰੀ ਜੈ ਜੈਕਾਰ ਕਰਨੀ ਹੈ ਤੇ ਉੱਥੇ ਮਨਮੁਖਾਂ ਨੇ ਇਹਨਾਂ ਨੇ ਵਿਰੋਧ ਕਰਨਾ। ਇਸ ਕਰਕੇ ਉਹ ਆਪਦੇ ਖਾਲਸਿਆਂ ਨੂੰ, ਆਪਦੇ ਬੱਚਿਆਂ ਨੂੰ ਆਪ ਸੰਭਾਲਦੇ ਆ ਤੇ ਸਾਡਾ ਖਜ਼ਾਨਾ ਦਰਗਾਹ ਦੇ ਵਿੱਚੋਂ ਧੁਰੋਂ ਹੀ ਲਿਖ ਕੇ ਭੇਜ ਦਿੰਦੇ ਆ। ਇਸ ਕਰਕੇ ਜਿਹੜਾ ਖਾਲਸਾ ਹੁੰਦਾ ਹੈ, ਗੁਰਮੁਖ ਹੁੰਦਾ ਹੈ, ਸੰਤ ਹੁੰਦਾ ਹੈ, ਉਹ ਸੰਸਾਰ ਦੇ ਵਿੱਚੋਂ ਜਾਂ ਸਰਕਾਰਾਂ ਤੋਂ ਆਸ ਨਹੀਂ ਰੱਖਦਾ, ਇੱਥੋਂ ਆ ਕੇ ਨਹੀਂ ਧਨ ਦੌਲਤ ਮੰਗਦਾ, ਉਹ ਕੇਵਲ ਨਿਰੰਕਾਰ ਤੋਂ ਮੰਗਦਾ। ਹੁਣ ਗੁਰੂ ਨਾਨਕ ਦੇਵ ਦੀ ਸੋਭਾ ਉਹਨਾਂ ਨੇ ਕਿਸੇ ਸਿੱਧ ਮੰਡਲੀ ਨਾਲ ਜੁੜ ਕੇ ਸਿੱਧਾਂ ਤੋਂ ਤਾਂ ਪ੍ਰਾਪਤ ਨਹੀਂ ਕੀਤੀ, ਕਿਸੇ ਸੰਸਥਾ ਨਾਲ ਜੁੜ ਕੇ ਸੰਸਥਾ ਤੋਂ ਤਾਂ ਨਹੀਂ ਪ੍ਰਾਪਤ ਕੀਤੀ, ਕਿਸੇ ਮੱਠ ਤੋਂ ਜਾ ਕੇ ਤਾਂ ਨਹੀਂ ਪ੍ਰਾਪਤ ਕੀਤੀ ਵੀ ਫਲਾਣੀ ਮੱਠ ਦਾ ਬੰਦਾ ਹੈ, ਫਲਾਣੇ ਸਿੱਧਾਂ ਦਾ ਬੰਦਾ ਹੈ, ਫਲਾਣੇ ਜੋਗੀਆਂ ਦਾ ਬੰਦਾ ਹੈ। ਅਨਹਦ ਬਾਣੀ ਚੱਲ ਰਹੀ ਹੈ। ਹੁਣ ਜਿਹਦੇ ਅੰਦਰ ਅਨਹਦ ਬਾਣੀ ਨਹੀਂ ਪ੍ਰਗਟ, ਨਾਮ ਨਹੀਂ ਪ੍ਰਗਟ, ਉਹਦੀ ਸੁਰਤੀ ਉੱਥੋਂ ਤੱਕ ਜਾਂਦੀ ਨਹੀਂ। ਇਸ ਕਰਕੇ ਕਈ ਵਾਰੀ ਅਰਦਾਸ ਕਰੀਏ ਤੇ ਬਿਰਥੀ ਵੀ ਹੋ ਜਾਂਦੀ। ਫਿਰ ਇਸ ਕਰਕੇ ਸਾਨੂੰ ਮਹਾਰਾਜ ਨੇ ਦੱਸਿਆ ਵੀ ਤੁਹਾਡੀ ਇੱਕ ਵੀ ਅਰਦਾਸ ਬਿਰਥੀ ਨਹੀਂ ਜਾਏਗੀ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਰਕਾਰ ਵਿਰੋਧ ਕਰ ਰਹੀ ਹੈ। ਅੱਜ ਅਸੀਂ ਕਹਿੰਦੇ ਹਾਂ ਬਾਹਰ ਮਾੜਾ ਸਮਾਂ ਹੈ, ਸਰਕਾਰਾਂ ਸਾਥ ਨਹੀਂ ਦਿੰਦੀਆਂ, ਕਮੇਟੀਆਂ ਸਾਥ ਨਹੀਂ ਦਿੰਦੀਆਂ, ਪ੍ਰਚਾਰ ਕਿਵੇਂ ਹੋਵੇ? ਤੇ ਗੁਰੂ ਨਾਨਕ ਦਾ ਵੀ ਕਿਸੇ ਨੇ ਸਾਥ ਨਹੀਂ ਦਿੱਤਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੀ ਕਿਸੇ ਨੇ ਸਾਥ ਨਹੀਂ ਦਿੱਤਾ। ਤੁਸੀਂ ਆਪ ਸਿਮਰਨ ਕਰੋ, ਆਪਦੇ ਸੰਗੀਆਂ ਸਾਥੀਆਂ ਨੂੰ ਸਿਮਰਨ ਕਰਵਾਓ, ਆਪਦੇ ਆਤਮਿਕ ਬਲ ਸ਼ਬਦ ਦੀ ਕਮਾਈ ਦੇ ਤੌਰ ਤੇ ਜਿੱਥੋਂ ਤੱਕ ਝੰਡਾ ਗੱਡਿਆ ਜਾਂਦਾ ਗੱਡ ਦਿਓ। ਸਾਡਾ ਸਾਥ ਕੇਵਲ ਅਕਾਲ ਪੁਰਖ ਨੇ ਹੀ ਦੇਣਾ, ਸੰਸਾਰ ਥੋੜ੍ਹੀ ਨਾ ਸਾਥ ਦਿੰਦਾ। ਤਾਂ ਉਹਨਾਂ ਦੇਖੋ ਕਿੰਨਾ ਵੱਡਾ ਮਹਾਨ ਕਾਰਜ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਖੁਦ ਤੱਕ ਤੇ ਸੰਤਾਂ ਭਗਤਾਂ ਦੀ ਬਾਣੀ ਨੂੰ ਇਕੱਤਰ ਕਰਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੋਥੀ ਪਰਮੇਸ਼ਰ ਕਾ ਥਾਨ ਦੀ ਦਾਤ ਦਿੱਤੀ ਸਾਨੂੰ। ਹੁਣ ਗੁਰੂ ਘਰ ਦੇ ਵਿੱਚੋਂ ਜਿਹੜੀ ਨਿੰਦਿਆ ਚੁਗਲੀ ਜੋ ਪਰਿਵਾਰ ਵਿੱਚੋਂ ਚੱਲਦੀ ਸੀ, ਉਹ ਵੀ ਜਾ ਕੇ ਸਰਕਾਰ ਦੇ ਨਾਲ ਰਲ ਗਏ।